ਪਲਟੀ ਲਵਾਉਣੀ ਕਬੂਤਰ ਦੀ ਸੀ, ਬਹੁਤ ਬੰਦੇ ਦੇ ਫੋਨ ਆਏ ਸੀ ਵੀ ਕਿਵੇਂ ਲੱਗਦੀ ਹੁੰਦੀ ਆ। ਆਹ ਦੇਖ ਲਓ ਜੀ, ਪਲਟੀ ਲੱਗ ਰਹੀ ਹੈ। ਮੇਰੇ ਪਿੰਡ ਵਾਲਾ ਗੱਗੂ ਮੁੰਡਾ ਮੈਂਬਰ ਲਾ ਰਿਹਾ ਤੇ ਨਾਲ ਇਹਦੇ ਲਾਡੀ, ਤੇ ਅੱਜ ਫਰੈਂਡ ਹੀ ਰਹਿ ਗਿਆ ਘਰੇ। ਤੇ ਬਾਜੀ ਤੇ ਉੱਲਿਆਂ ਦੀ ਤਿਆਰੀ ਆ ਪੂਰੀ। ਸਾਰੇ ਭਰਾ ਜਿਹੜੇ ਪਾਣੀ ਲਾਈ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਛੀਨੀਵਾਲ ਵਾਲੇ ਚੋਬਰ ਬੈਠੇ ਆ, ਗੋਰੇ ਮੈਂਬਰ ਵਰਗੇ ਬੈਠੇ ਆ, ਭਰਤੀਆਂ ਨਲਕੀਆਂ ਬਰੂਦ ਵਾਲੀਆਂ। ਆਹ ਦੇਖ ਲਓ, ਜਿਹੜੇ ਕਹਿੰਦੇ ਹੁੰਦੇ ਨਾ ਪਾਣੀ ਦੇ ਵਿੱਚ ਕੁਛ ਪਾਉਂਦੇ ਆ ਜੋ ਉਹ ਕੁਛ ਨਹੀਂ ਹੁੰਦਾ ਬਾਈ, ਸਾਫ਼ ਪਾਣੀ ਹੁੰਦਾ ਟੂਟੀ ਵਾਲਾ। ਪਰ ਇੰਨਾ ਕਿ ਵੀ ਠੰਡਾ ਜ਼ਰੂਰ ਹੁੰਦਾ, ਉਹ ਠੰਡਾ ਪਾਣੀ ਲਾ ਦਿੰਦੇ ਆ ਕਬੂਤਰਾਂ ਨੂੰ। ਤੇ ਐਂ ਸਾਂਭ ਕੇ ਬਸ ਛੱਡ ਦਿੰਦੇ ਆ ਸਾਰੇ। ਆ ਗੋਰਾ ਵਜੀਦ ਕੇ ਸਾਡੀ ਵਧੀਆ ਬਾਬੇ ਦੀ ਕਿਰਪਾ ਦੋ ਹਜ਼ਾਰ ਬਾਰਾਂ ਦੀ ਲਿਆ ਚੱਲੀ ਜਾਂਦੀ ਆ, ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਦੀ ਆ ਖੈਰ, ਤੇ ਬਾਰਾਂ ਤੋਂ ਤਾਂ ਕਿਉਂਕਿ ਮੈਂ ਬਾਜੀਆਂ ਛੱਡਣ ਲੱਗਿਆ ਸੀ। ਗੁੱਗੀ ਵਜੀਦ ਕੇ ਸਾਡੀਆਂ ਹਾਸੀਆਂ ਖੇਡੀਆਂ ਵੀ ਚੱਲਦੇ ਰਹਿੰਦੀਆਂ, ਗੁੱਸੇ ਗਿਲੇ ਵੀ ਚੱਲਦੇ ਰਹਿੰਦੇ, ਸਾਰਾ ਕੁਛ ਹੈ। ਤੇ ਗੁੱਗੀ ਨੇ ਫੇਰ ਲਵਲੀ ਕੰਪਨੀ ਮਾਂ ਦੇ ਪੁੱਤ ਨੇ ਬੰਦ ਕਰਾਉਣ ਵਾਲੀ ਕਰਤੀ। ਕੰਪਨੀ ਵਾਲੇ ਕਹਿੰਦੇ ਸਾਡੇ ਹੱਥ ਖੜਿਆ, ਪਰ ਤੇਰਾ ਰੰਗ ਨਹੀਂ ਨਿਖਰਦਾ, ਤੇਰਾ ਰੰਗ ਨਹੀਂ ਨਿਖਰਦਾ। ਰੰਗ ਚਾਹੇ ਸਾਡੇ ਚੋਬਰ ਦਾ ਪੱਕਾ ਤੇ ਪਰ ਦਿਲ ਜਮਾ ਦੁੱਧ ਵਰਗਾ ਸਾਫ਼ ਆ। ਤੇ ਗੁੱਸਾ ਗਿਲਾ ਨਾ ਕੋਈ ਕਰੇ ਕਰਿਆ, ਤੇ ਇੱਕ ਦੂਜੇ ਨੂੰ ਹਾਸੀਆਂ ਖੇਡੇ ਚੱਲਦੀਆਂ ਰਹਿੰਦੀਆਂ। ਆਹ ਦੇਖ ਲਓ ਜੀ, ਸਾਫ਼ ਪਾਣੀ ਜਮਾ ਆਹ ਲਾਤਾ। ਜਿਹੜੇ ਬੰਦੇ ਕਹਿੰਦੇ ਨਾ ਵੀ ਪਾਣੀ ਦਵਾਈ ਲਾਉਂਦੇ ਆ, ਉਹ ਲਾਉਂਦੇ ਆ, ਆਹ ਬੈਠਾ ਜੀ ਗੁਰਨਾ ਸਹਿਜੜੇ। ਇਹ ਮੁੰਡੇ ਦਾ ਵੀ ਸਹਿੜਿਆਂ ਦੇ ਵਿੱਚ ਰਿਕਾਰਡ ਆ। ਜੇ ਕੋਈ ਨੇੜੇ ਤੇੜੇ ਪਿੰਡਾਂ 'ਚ ਭੱਜ ਕੇ ਕਬੂਤਰ ਸਹਿਜੜੇ ਆ ਗਿਆ ਤਾਂ ਇਹ ਬੰਦੇ ਨੇ ਦੱਸਣਾ। ਦੇਖ ਕਿਉਂ ਅੱਖ ਚੋਬਰ ਦੀ ਬਾਜ ਵਰਗੀ ਆ ਨਾ, ਤਾਂ ਹੀ ਇਹ ਕਬੂਤਰ ਦੱਸ ਦਿੰਦਾ। ਤੇ ਅਸੀਂ ਇਹਨੂੰ ਹਾਸੇ ਹਾਸੇ 'ਚ ਇਹਦਾ ਨਾਂ ਚਿੜੀ ਮਾਰ ਵੀ ਰੱਖਿਆ ਹੋਇਆ। ਛੱਡਦਾ ਤਾਂ ਇਹ ਬਾਜ਼ੀਆਂ, ਪਰ ਕਬੂਤਰ ਜਿਹੜਾ ਵੀ ਕੋਈ ਆਇਆ ਇਹਨੇ ਫੜ ਕੇ ਦੇਣੀ ਦੇਣਾ, ਚਾਹੇ ਜਿਵੇਂ ਮਰਜ਼ੀ ਹਿੰਮਤ ਕਰੇ। ਸਹਿੜਿਆਂ ਦਾ ਆਪਾਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਰਿਕਾਰਡ ਸਹਿੜਿਆਂ ਦਾ ਬਹੁਤ ਵਧੀਆ। ਇਹ ਬਾਜੀ ਤੋਂ ਕੋਈ ਵੀ ਕਬੂਤਰ ਜੇ ਕੋਈ ਅੱਖੋਂ ਉਹਲੇ ਡਿੱਗ ਪਿਆ ਜਾਂ ਕੋਈ ਹੋਰ ਆ ਤਾਂ ਉਹ ਤਾਂ ਕਹਿਣਾ ਕਿ ਜੇ ਕੋਈ ਨਾਲ ਦੇ ਹੋਰ ਲਾਹ ਕੇ ਲੈ ਗਏ ਹਨਾ ਕਬੂਤਰਬਾਜ਼, ਨਹੀਂ ਇਹਨਾਂ ਨੇ ਅੱਜ ਤੱਕ ਕਦੇ ਕੋਈ ਕਬੂਤਰ ਨਹੀਂ ਰੱਖਿਆ। ਤੇ ਬਾਕੀ ਆ ਤੁਸੀਂ ਦੇਖ ਸਕਦੇ ਹੋ, ਆਹ ਬੈਠਾ ਆਪਣਾ ਝੋਟਾ, ਇਹ ਬਾਜੀ ਜਿੱਤ ਗਿਆ। ਤੁਹਾਨੂੰ ਟ੍ਰੈਜਡੀ ਦੱਸ ਦੇ, ਇੱਥੇ ਆਪਾਂ ਲਾਤਾ ਪਾਣੀ ਤੇ ਪੰਦਰਾਂ ਐਮ ਐਲ ਪਾਣੀ ਲਾ ਕੇ ਬਹਾਤਾ। ਇਹਦੀ ਟਾਕੀ ਨਾ ਦੂਜੀ ਸੀਗੀ, ਸਪਰਿੰਗ ਵਾਲੀ ਨਹੀਂ ਸੀ। ਇੱਥੇ ਮੇਰੇ ਪੈਰਾਂ ਥੱਲੋਂ ਦੀ ਕਬੂਤਰ ਨਿਕਲ ਗਿਆ। ਮੈਂ ਸਾਡੇ ਪਿੰਡ ਵਾਲੇ ਗੱਗੂ ਨਾਲ ਗੱਲੀਂ ਲਾ ਗਿਆ, ਆ ਗਿਆ ਕਬੂਤਰ ਆਪਣਾ ਇੱਥੇ। ਬਸ ਇੱਥੇ ਮੈਂ ਫੋਨ ਫੜਾਇਆ ਦੂਜੇ ਮੁੰਡੇ ਨੂੰ, ਮੈਂ ਕਿਹਾ ਲੈ ਫੋਨ ਫੜ, ਮੈਂ ਪਾਣੀ ਹੋਰ ਲਾ ਦਾਂ। ਉਦੋਂ ਨੂੰ ਜਦੋਂ ਨੂੰ ਕਿਹਾ ਤੇ ਉਦੋਂ ਨੂੰ ਚੱਕ ਲੋ ਚੱਕ ਲੋ ਹੋ ਗਈ ਸਾਰੀ ਬਾਜੀ ਤੇ ਕਹਿੰਦੇ ਵੀ ਕਬੂਤਰ ਗੱਗੇ ਵਾਲਾ ਉੱਡ ਗਿਆ। ਕੁਦਰਤੀ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਮੋਹਰਾਂ ਥੱਲਿਓਂ ਲਾ ਕੇ ਜਾਂਦੀਆਂ ਸੀ। ਵੈਸੇ ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਆਪਣੇ ਤੇ ਯਕੀਨ ਆ, ਇਮਾਨਦਾਰੀ ਆ ਵੀ ਆਪਾਂ ਗਲਤ ਕੰਮ ਨਹੀਂ ਕਰਦੇ। ਬਾਕੀ ਮੈਂ ਹਰ ਬਾਜੀ ਤੇ ਨੇੜੇ ਤੇੜੇ ਵਾਲੀਆਂ ਬਾਜੀਆਂ ਤਾਂ ਹੀ ਛੱਡ ਦਿੰਦਾ, ਮੈਂ ਉੱਲਾ ਲਾ ਕੇ ਘਰੇ ਆ ਜਾਣਾ, ਕਿਉਂਕਿ ਮੇਰੇ ਘਰੇ ਨਹੀਂ ਸਰਦਾ ਬਾਈ। ਪ੍ਰੋਬਲਮ ਆ ਇੱਕ, ਮੇਰੇ ਸੱਟ ਵੱਜੀ ਵੀ ਆ, ਮੈਥੋਂ ਪੌੜੀਆਂ ਬਾਹਲਾ ਟਾਈਮ ਚੜ੍ਹਿਆ ਉਤਰਿਆ ਨਹੀਂ ਜਾਂਦਾ ਹਨਾ। ਤੇ ਕੋਈ ਨਜਾਇਜ਼ ਜੇ ਕੋਈ ਧੱਕਾ ਧੁੱਕਾ ਵੱਜ ਜਾਂ ਕੋਈ ਹੋਰ ਆ, ਫਿਰ ਸੱਟ ਵੱਜਣ ਦਾ ਡਰ ਰਹਿੰਦਾ, ਤੇ ਉਹਦੇ ਕਰਕੇ ਆਪਾਂ ਜਾਂਦੇ ਨਹੀਂ। ਤੇ ਕਬੂਤਰ ਫਿਰ ਵੀ ਆਪਣਾ ਪੰਦਰਾਂ ਐਮ ਐਲ ਪਾਣੀ ਲੈ ਕੇ ਵੀ ਬਾਜੀ ਜਿੱਤ ਗਿਆ ਸੀ ਜਿਹੜਾ। ਤੇ ਬਾਬੇ ਦੀ ਕਿਰਪਾ ਨਾਲ ਆਹ ਲਾਤੇ ਉੱਲੇ। ਤੇ ਗੱਗੂ ਮੈਂਬਰ ਵਰਗਾ ਇੱਥੇ ਮੇਰੀ ਵੀਡੀਓ ਬਣਾਈ ਬੰਦੇ ਨੇ, ਕਹਿੰਦਾ ਹੋ ਗਿਆ ਉਹੀ ਕੰਮ। ਮੈਂ ਕਿਹਾ ਚੱਲ ਕੋਈ ਨਾ ਯਾਰ, ਆਹ ਲੱਗੀ ਜਾਂਦੇ ਜੀ ਉੱਲੇ। ਤੇ ਬਾਬੇ ਦੀ ਕਿਰਪਾ ਨਾਲ ਕਹਿੰਦੇ ਨਾ, ਮੈਂ ਕਹਿਣਾ ਨਾ ਕਿ ਕਿਸਮਤ ਵੀ ਜ਼ਰੂਰੀ ਹੁੰਦੀ ਆ, ਇੱਥੇ ਮੇਰੀ ਕਿਸਮਤ ਨੇ ਵੀ ਬਹੁਤ ਸਾਥ ਦਿੱਤਾ ਬਾਈ ਮੇਰਾ। ਤੇ ਪੰਦਰਾਂ ਐਮ ਐਲ ਪਾਣੀ ਨਾਲ ਵੀ ਕਬੂਤਰ ਉੱਡ ਗਿਆ। ਤੇ ਆਹ ਪ੍ਰੀਤ ਬਰਨਾਲਾ ਜਾਂ ਅੱਗੇ ਬਰਨਾਲੇ ਉਹਨਾਂ ਦੇ ਕਬੂਤਰ ਉੱਡਦੇ ਆ ਜਿਹੜੇ, ਤੇ ਆਹ ਲੱਗ ਗਏ ਉੱਲੇ। ਬਹੁਤ ਸੋਹਣੇ ਕਬੂਤਰ ਸੀਗੇ ਸਾਰੇ ਬਾਜੀ ਤੇ। ਤੇ ਗੱਗੂ ਮੈਂਬਰ ਦੀ ਐਤਕੀ ਕਿਸਮਤ ਠੰਡੀ, ਦੋ ਭੱਜ ਗਏ, ਇੱਕ ਬਹਿ ਗਿਆ, ਤਿੰਨ ਛੱਡੇ ਸੀ ਗੱਗੂ ਨੇ ਵੀ। ਤੇ ਕੁਦਰਤੀ ਤੁਹਾਨੂੰ ਪਤਾ ਹੀ ਹੈ ਕਹਾਣੀ ਦਾ। ਬਾਕੀ ਦੇਖੋ ਤੁਸੀਂ ਰੌਣਕ ਮੇਲਾ ਬਾਜੀ ਦਾ। ਤੇ ਆਹ ਲਓ ਜੀ, ਆਪਾਂ ਵੀ ਆ ਗਏ ਕੈਮਰੇ ਮੂਹਰੇ, ਫੋਨ ਲਿਆ ਫੜ ਤੇ ਲੱਗੀ ਜਾਂਦੇ ਆ ਹੁਣ ਉੱਲੇ। ਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਜਿਹਨੇ ਵੀ ਕਿਤੇ ਬਾਜੀ ਜਿੱਤੀ ਆ, ਕਿੱਥੇ ਕਿੱਥੇ ਬਾਜੀਆਂ ਛੱਡੀਆਂ ਤੇ ਕਿੱਦੀਆਂ ਜਿੱਤ ਲਈਆਂ। ਆਪਾਂ ਤਿੰਨ ਛੱਡੀਆਂ ਸੀ, ਦੋ ਜਿੱਤ ਲਈਆਂ, ਇੱਕ ਹਾਰ ਗਏ, ਉਹ ਵੀ ਭੱਜ ਗਿਆ ਸੀ ਆਪਣਾ ਸਵੇਰੇ ਉੱਲੇ ਤੇ ਪਾਣੀ ਵੱਧ ਦਿੱਤਾ ਗਿਆ, ਕਬੂਤਰੀ ਤੋਂ ਮੁੜਿਆ ਹੀ ਨਹੀਂ ਗਿਆ। ਉਹ ਵੀ ਮੈਥੋਂ ਆਪ ਤੋਂ ਗਲਤੀ ਹੋ ਗਈ, ਪਾਣੀ ਥੋੜ੍ਹਾ ਜਿਹਾ ਸਵੇਰੇ ਸੰਦੇ ਛੇ ਵਜੇ ਉੱਲੇ ਲੱਗਦੇ ਕਰਕੇ ਨਾ ਵੱਧ ਦੇਤਾ ਵੀ ਚੱਲ ਯਾਰ ਸੁਨੇਹਾ ਤੇ ਪਾਣੀ ਕਿਉਂ ਨਾ ਵੱਧ ਦੇ ਦਈਏ, ਤੇ ਪਰ ਉਹ ਬਹੁਤ ਵੱਡੀ ਗਲਤੀ ਸੀ। ਤੇ ਨਹੀਂ ਆਮ ਆਪਾਂ ਦੇਖਦੇ ਹਾਂ ਬਾਜੀ ਸੱਤ ਸਾਢੇ ਸੱਤ ਵਜੇ ਉੱਲੇ ਲੱਗਦੇ ਆ। ਸਾਡੀ ਬਾਜੀ ਦਾ ਅਸੂਲ ਕਲੱਬ ਦਾ ਛੇ ਵਜੇ ਕਹਿੰਦੇ ਉੱਲੇ ਲਾਉਣੇ, ਕਿਉਂਕਿ ਦਿਨ ਉਦੋਂ ਖਰਾਬ ਹੋਏ ਪਏ ਸੀਗੇ ਵੀ ਬਾਜੀਆਂ ਮੁੱਕਦੀਆਂ ਨਹੀਂ ਸੀ, ਪਰ ਉਹ ਬਾਜੀ ਮੁੱਕ ਵੀ ਸੁਨੇਹਾ ਗਈ, ਕੁਦਰਤੀ ਗੱਲ, ਕਬੂਤਰ ਵੀ ਭੱਜ ਗਏ ਤੇ ਬਾਜੀ ਮੋੜ ਕੇ ਲੱਭੀ ਵੀ ਹੈ ਨਹੀਂ, ਨਾਲ ਦੇ ਪਿੰਡ ਚਲੀ ਗਈ। ਚੰਨ ਨਾਲ ਜੇ ਕਿਸੇ ਨੂੰ ਮਿਲੇ ਤਾਂ ਦੱਸਿਓ। ਹਰੀ ਬਿੱਠ, ਹਰੀ ਪੇਟੀ, ਗੁਲਾਬੀ ਟੂਸਾ, ਸੱਜਾ ਤੇ ਦੋਨੇ ਮੋਢਿਆਂ ਦੇ ਵਿੱਚ ਹਰਾ ਰੰਗ ਸੀਗਾ, ਚਿੱਟੀਆਂ ਅੱਖਾਂ ਸੀ। ਤੇ ਦੋ ਤਿੰਨ ਸਾਲ ਉਹ ਬੱਚੇ ਵੀ ਕੱਢ ਗਏ ਸੀ ਆਪਣੇ ਮਿੱਤਰਾਂ ਕੋਲੇ, ਕਿਉਂਕਿ ਮੈਂ ਐਤਕੀ ਕਬੂਤਰ ਮੇਰੇ ਹੈ ਨਹੀਂ ਸੀ ਤੇ ਖੁੱਡੇ ਖਾਡੇ ਆਪਾਂ ਇੱਧਰ ਵੀ ਢਾਹ ਤੇ ਸੀ, ਜਿਹੜੇ ਮੇਰੇ ਪਿਛਲੇ ਸਾਲ ਜਿੱਤੇ ਜੁੱਤੇ ਸੀ ਉਹੀ ਜੋੜੇ ਲਾਤੇ ਸੀ, ਉਹਨਾਂ ਦੀ ਗਾਹਾਂ ਬੱਚੇ ਬੁੱਚੇ ਕਢਾ ਲਏ, ਜਾਂ ਦੋ ਤਿੰਨ ਕਬੂਤਰੀਆਂ ਜਿਹੜੀਆਂ ਮੇਰੀਆਂ ਉੱਡੀਆਂ ਹੋਈਆਂ ਸੀ ਪਹਿਲਾਂ, ਉਹ ਮੈਂ ਲਿਆ ਕੇ ਗਜਾ ਲਈਆਂ ਸੀਗੀਆਂ ਬੱਚੇ ਲਾ ਕੇ ਜੋੜਿਆਂ 'ਚ, ਤੇ ਉਹੀ ਉਡਾਏ ਐਤਕੀ ਆਪਾਂ। ਲਓ ਜੀ, ਕਿੰਦੇ ਗੁੰਮ ਲਾ ਦੇ ਨੀਲੇ ਡੱਬਿਆਂ ਨੂੰ ਉੱਲੇ, ਕਹਿੰਦੇ ਨੀਲੇ ਡੱਬੇ ਉੱਡਦੇ ਨਹੀਂ ਆ, ਲਾਤੇ ਸੀ ਕਹਿੰਦੇ ਨੇ, ਪਰ ਟਾਈਮ ਰਹਿੰਦੇ ਬੈਠ ਗਏ ਥੋੜ੍ਹਾ ਟਾਈਮ ਪਹਿਲਾਂ। ਚੰਨਾਂ ਵਾਲੀ ਮਿਰਦੇ ਫਿਰਦੇ ਆ, ਮਾਰਦੇ ਥਾਪੀਆਂ ਤੇ ਮਾਹੌਲ ਪੂਰਾ ਬਣਿਆ ਪਿਆ। ਬੱਦਲਬਾਈ ਬਹੁਤ ਸੀ ਪਰ ਦਿਨ ਫੇਰ ਵੀ ਪੂਰਾ ਸੋਹਣਾ ਲੱਗਿਆ। ਬਾਜੀ ਜਿਹੜੀ ਸੱਤ ਤੇ ਗਈ ਤੇ ਵਧੀਆ ਨਿਬੜਿਆ, ਮੇਲਾ ਦੇਖਣ ਵਾਲਾ ਸੀ। ਬਾਕੀ ਹੋਰ ਭਰਾ ਜਿਹੜੇ ਦੇਖਦੇ ਆ ਤੇ ਆਪਦੇ ਕਬੂਤਰਾਂ ਦੀਆਂ ਫੋਟੋਆਂ ਜ਼ਰੂਰ ਪਾਇਆ ਕਰੋ ਜਿਹੜੇ ਜਿੱਤੇ ਹੁੰਦੇ ਆ ਮੈਨੂੰ ਕਮੈਂਟਾਂ ਦੇ ਵਿੱਚ, ਤੇ ਆਪਾਂ ਵੀ ਦੇਖੀਏ ਕਿਹੋ ਜਿਹੇ ਕਬੂਤਰ ਤੁਹਾਡੇ ਵਿਨ ਕਰਦੇ ਆ, ਜਿਹੜੇ ਕਿੱਥੋਂ ਕਿੱਥੋਂ ਜਿੱਤਦੇ ਹੋ, ਕਿੰਨੀਆਂ ਬਾਜ਼ੀਆਂ ਛੱਡੀਆਂ, ਕਿੰਨੀਆਂ ਜਿੱਤੀਆਂ ਹਨਾ। ਬਾਕੀ ਚੱਲੀਆਂ ਦਾ ਆਪਾਂ ਸਵਾ ਲੱਖ ਹੀ ਛੱਡੀ ਦਾ, ਜਿੱਤ ਹਾਰ ਗਾਹਾਂ ਮੁਕੱਦਰਾਂ ਦੀ, ਕਿਉਂਕਿ ਕਬੂਤਰ ਥੋੜ੍ਹੇ ਸੀ। ਬਾਕੀ ਆਪਾਂ ਅੱਗੇ ਵੀ ਬਾਅਦ ਕਬੂਤਰ ਨਹੀਂ ਛੱਡ ਕੇ ਰਾਜੀ, ਆਪਾਂ ਤਾਂ ਇਕੱਲਾ ਹੀ ਛੱਡ ਕੇ ਰਾਜੀ ਹਾਂ, ਜੇ ਕੁਛ ਕਰਨਾ ਤਾਂ ਇੱਕ ਨੇ ਵੀ ਕਰ ਦੇਣਾ ਹਨਾ, ਤੇ ਬਾਕੀ ਸ਼ੌਂਕ ਜਿਹਾ ਪੂਰਾ ਹੋ ਜਾਂਦਾ। ਪੈਸੇ ਲਈ ਤਾਂ ਹੋਰ ਵੀ ਚੀਜ਼ਾਂ ਬਹੁਤ ਹੁੰਦੀਆਂ, ਜਿੱਤ ਦਾ ਇੱਕ ਐਂ ਖੁਸ਼ੀ ਵਾਲੀ ਹੁੰਦੀ ਆ ਵੀ ਬਾਜੀ ਜਿੱਤ ਲਈ ਬਸ, ਆਹ ਚੀਜ਼ਾਂ ਹੁੰਦੀਆਂ ਨੇ। ਨਾ ਹੁੰਦਾ ਨਾ ਦੀ ਖਾਤਰ ਦੁਨੀਆ ਤੁਰੀ ਫਿਰਦੀ ਆ। ਕਬੂਤਰ ਉੱਡ ਗਏ ਜੀ ਸਾਰੇ ਤੇ ਇੱਕ ਦੋ ਰਹਿ ਗਏ ਜਿਹੜੇ ਕਬੂਤਰ, ਉਹਨਾਂ ਨੂੰ ਹਜੇ ਉੱਲੇ ਲੱਗਣਗੇ, ਕਿਉਂਕਿ ਲਾਸਟਾਂ ਦੇ ਵਿੱਚ ਥੋੜ੍ਹਾ ਜਿਹਾ ਮੁੰਡੇ ਵਿਚਾਰੇ ਲੇਟ ਹੋ ਗਏ ਸੀ, ਉਹਨਾਂ ਨੂੰ ਜਗ੍ਹਾ ਲੱਭਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਈ, ਤੇ ਉਹ ਕਬੂਤਰਾਂ ਨੂੰ ਉੱਲੇ ਜਿਹੜੇ ਮਗਰੋਂ ਲੱਭਣਗੇ। ਆਹ ਬੈਠਾ ਚੋਬਰ ਲਾ ਕੇ ਹੁਣ ਸਾਰੇ ਉੱਲੇ, ਉਹ ਦੋ ਕਬੂਤਰ ਜਿਹੜੇ ਸਾਈਡ 'ਤੇ ਬੈਠੇ ਉਹ ਹੁਣ ਲਾਉਣਗੇ ਉੱਲੇ। ਆਹ ਬੈਠਾ ਵਿਹਲੇ ਜਿਹੇ ਕਰਕੇ ਬਹਾ ਤੇ ਸਤਾਰਾਂ ਸਤਾਰਾਂ ਸੌ ਫੜ ਕੇ ਵੀ ਚੰਗਾ ਵੀ ਮਿੱਤਰੋ ਹੁਣ ਹੱਥ ਨੇ ਮਿਲਾਂਗੇ। ਆਪਦਾ ਦਿਨੇ ਉਂਗਲਾਂ ਕਰ ਕਰ ਜ਼ਰੂਰ ਦਿਖਾਈ ਆ, ਮੇਰਾ ਆਹ ਆਉਂਦਾ, ਮੇਰਾ ਆਹ ਜਾਂਦਾ। ਆਹ ਲਓ ਜੀ ਤੋਰ ਤੇ ਘਰੋਂ ਘਰੀ ਸਾਡੇ ਬਾਜ਼ੀਆਂ ਦੇ ਉੱਲੇ ਲਾ ਕੇ ਸਭ ਘਰੋਂ ਘਰੀ ਵਗ ਜਾਂਦੇ। ਰੋਟੀਆਂ ਜਦੋਂ ਖਾਣੀਆਂ ਹੁੰਦੀਆਂ ਕਈ ਬੰਦੇ ਚੱਲ ਰਹਿ ਪੈਂਦੇ ਆ ਕਈ।